ਦੀ ਰਾਏ ਹੈ ਉਹ ਇਹ ਹੈ, ਕਿਉਂਕਿ ਗਿਆਨ ਇੱਕ ਅਥਾਹ ਸਮੁੰਦਰ ਦੇ ਵਾਂਗ ਹੈ। ਨਾ ਆਪਾਂ ਡੂੰਘਾਈ ਨਾਪ ਸਕਦੇ ਹਾਂ, ਨਾ ਉਰਲਾ ਕਿਨਾਰਾ ਨਾ ਪਰਲਾ ਕਿਨਾਰਾ। ਗਿਆਨ ਵੀ ਐਵੇਂ ਹੀ ਹੈ, ਜਿੰਨੀ ਜਿੰਨੀ ਕੋਈ ਮਿਹਨਤ ਕਰਦਾ ਉਸ ਮਨੁੱਖ ਤੇ ਉਸ ਦਾ ਇਸ਼ਟ ਗੁਰੂ ਪਰਮੇਸ਼ਰ ਕਿਰਪਾ ਕਰਦਾ, ਓਨੀ ਓਨੀ ਉਹਨੂੰ ਵਿਦਵਤਾ ਗਿਆਨ ਹਾਸਲ ਹੋ ਜਾਂਦਾ। ਵਿਦਵਾਨਾਂ ਨੇ ਇਹ ਰਾਏ ਆਪਣੀ ਜ਼ਾਹਰ ਕੀਤੀ ਹੈ ਵੀ ਇੱਥੇ ਜਿਹੜਾ ਏਕਾ ਗਣਿਤ ਦਾ ਪਾਇਆ ਨਾ ਸੱਚੇ ਪਾਤਸ਼ਾਹ ਜੀ ਨੇ ਇੱਕ ਓੰਕਾਰ ਦੇ ਵਿੱਚ, ਇਹ ਫਿਰ ਹੋ ਸਕਦਾ ਤਾਂ ਪਾਇਆ ਹੋਵੇ ਕਿਉਂਕਿ ਜੇ ਇੱਕ ਗੁਰਮੁਖੀ ਅੱਖਰਾਂ ਦੇ ਅਨੁਸਾਰ ਲਿਖਦੇ ਸੱਚੇ ਪਾਤਸ਼ਾਹ ਜੀ ਤੇ ਉਹਦੇ ਫਿਰ ਕਈ ਰੂਪ ਲਿਖੇ ਜਾ ਸਕਦੇ ਸੀ, ਤੇ ਕਈ ਰੂਪਾਂ ਦੀ ਫਿਰ ਵਿਆਖਿਆ ਜਦੋਂ ਵਿਆਕਰਨ ਅਨੁਸਾਰ ਕਰਦੇ ਫਿਰ ਕਈ ਵਿਆਖਿਆ ਹੋ ਜਾਣੀਆਂ ਸੀ। ਪਰ ਪਰਮੇਸ਼ਰ ਇੱਕ ਹੈ। ਈੜੀ ਸਿਹਾਰੀ ਕੱਕਾ ਇੱਕ ਇੰਜ ਵੀ ਲਿਖਿਆ ਜਾ ਸਕਦਾ, ਈੜੀ ਸਿਹਾਰੀ ਕੱਕਾ ਔਂਕੜ ਇਹ ਵੀ ਇੱਕ ਬਣਦਾ, ਈੜੀ ਸਿਹਾਰੀ ਕੱਕੇ ਸਿਹਾਰੀ। ਪਰ ਇਹਨਾਂ ਸਾਰਿਆਂ ਦੀ ਕਿਉਂਕਿ ਸਮਾਂ ਆਪਾਂ ਸ਼ਲੋਕਾਂ ਤੇ ਦੇਣਾ, ਹਰੇਕ ਅੱਖਰ ਦੀ ਵਿਆਖਿਆ ਵੱਖਰੀ ਹੋ ਜਾਣੀ ਸੀ। ਬਹੁ ਵਚਨ ਵੀ ਇੱਕ ਵਚਨ ਵੀ ਬਣ ਜਾਣਾ ਸੀ ਜੇ ਵਿਆਕਰਨ ਅਨੁਸਾਰ ਵਿਆਖਿਆ ਕੀਤੀ ਜਾਂਦੀ। ਪਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜਿੱਥੇ ਸਮੁੱਚੀ ਗੁਰਬਾਣੀ, ਮੈਂ ਦੁਬਾਰਾ ਰਿਪੀਟ ਕਰ ਦਵਾਂ, ਭਾਸ਼ਾਵਾਂ ਕਈ ਵਰਤੀਆਂ, ਲਿਖਿਆ ਉਹਨਾਂ ਨੂੰ ਗੁਰਮੁਖੀ ਅੱਖਰਾਂ ਦੇ ਵਿੱਚ ਹੀ ਹੈ। ਪਰ ਜਦੋਂ ਪਰਮੇਸ਼ਰ ਦੀ ਬਾਬਤ ਲਿਖਿਆ ਗਿਆ ਉਦੋਂ ਗਣਿਤ ਦਾ ਅੱਖਰ ਵਰਤਿਆ ਗਿਆ। ਕਿਉਂ? ਕਿਉਂਕਿ ਇੱਕ ਇੱਕ ਹੀ ਹੈ ਜਿਹੜਾ ਗਣਿਤ ਦਾ, ਜੇ ਅੱਖਰਾਂ ਹੋ ਜਾਣੀ ਸੀ। ਬਹੁ ਵਚਨ ਵੀ ਬੜੇ ਪਰਮੇਸ਼ਰ, ਇੱਕ ਵਚਨ ਇੱਕ ਪਰਮੇਸ਼ਰ, ਵੱਖ ਵੱਖ ਵਿਆਖਿਆ ਹੋ ਜਾਣੀਆਂ ਸੀ। ਪਰ ਸੱਚੇ ਪਾਤਸ਼ਾਹ ਜੀ ਨੇ ਦਰਸਾਇਆ ਕਿ ਪਰਮੇਸ਼ਰ ਓੰਕਾਰ ਜੋ ਸਾਰਿਆਂ ਦਾ ਪ੍ਰਕਾਸ਼ਕ ਹੈ, ਸਮੁੱਚੀ ਸ੍ਰਿਸ਼ਟੀ ਕਾਇਨਾਤ ਨੂੰ ਪੈਦਾ ਕਰਨ ਵਾਲਾ ਵੀ ਉਹ, ਉਸ ਦੀ ਪਾਲਣਾ ਕਰਨ ਵਾਲਾ ਵੀ ਉਹ, ਤੇ ਓੜਕ ਨੂੰ ਉਸ ਦਾ ਸੰਘਾਰਨ ਕਰਨ ਵਾਲਾ ਵੀ ਉਹ ਪਰਿਪੂਰਨ ਪਰਮਾਤਮਾ, ਜੋ ਸਾਰਿਆਂ ਦਾ ਪੈਦਾ ਕਰਨ ਵਾਲਾ, ਪਾਲਣਾ ਕਰਨ ਵਾਲਾ ਤੇ ਓੜਕ ਨੂੰ ਨਾਸ ਕਰਨ ਵਾਲਾ।
ਇਸੇ ਦੀ ਵਿਆਖਿਆ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇੰਜ ਕੀਤੀ ਹੈ ਕਿ ਉਹ ਸਾਰਿਆਂ ਦਾ ਪ੍ਰਕਾਸ਼ਕ ਕਿਵੇਂ ਹੈ। ਸਭ ਮਹਿ ਜੋਤ ਜੋਤ ਹੈ ਸੋਏ। ਹਰੇਕ ਮਨੁੱਖ ਦੇ ਅੰਦਰ ਪਰਿਪੂਰਨ ਪਰਮਾਤਮਾ ਦੀ ਅੰਸ਼ ਹੈ, ਜੋਤ ਹੈ। ਇਹ ਜਿੰਨੀਆਂ ਵੀ ਹਰੇਕ ਸਰੀਰ ਵਿੱਚ ਆਤਮਾ, ਤੇ ਇਹ ਆਤਮਾ ਭਗਤ ਕਬੀਰ ਜੀ ਕਹਿੰਦੇ, ਕਹੋ ਕਬੀਰ ਇਹ ਰਾਮ ਕੀ ਅੰਸ਼, ਇਹ ਪਰਮਾਤਮਾ ਦਾ ਹਿੱਸਾ। ਇਹ ਵਿਛੜ ਗਈ, ਇਸ ਨੇ ਇਸ ਧਰਤੀ ਤੇ ਆਣ ਕੇ ਸਿਮਰਨ ਨਾ ਕੀਤਾ, ਬੰਦਗੀ ਨਾ ਕੀਤੀ, ਨਾਮ ਨਾ ਜਪਿਆ, ਇਹ ਵੱਖ ਹੋ ਗਈ। ਪਰ ਵੱਖ ਹੋ ਕਰਕੇ ਐਵੇਂ ਪੜ੍ਹੀਆਂ ਉਦਾਹਰਨਾਂ ਜੀ, ਕਬੀਰਾ ਧੂਰ ਸਕੇਲ ਕੈ ਪੁਰੀਆ ਬਾਧੀ ਦੇ। ਕਣ ਕਣ ਇਕੱਠਾ ਕਰੀ ਜਾਈਏ ਨਾ ਜੀ ਤੇ ਰੇਤਾ ਦਾ ਢੇਰ ਬਣ ਜਾਂਦਾ। ਇੱਕ ਇੱਕ ਕਣ ਚੁੱਕੀ ਜਾਈਏ ਉਹੀ ਢੇਰ ਮੁੱਕ ਜਾਂਦਾ। ਹੁਣ ਇੱਕ ਕਣ ਨੂੰ ਜਦੋਂ ਹੱਥ ਦੀ ਤਲੀ ਤੇ ਰੱਖਾਂਗੇ, ਹੈ ਉਹ ਉਸੇ ਰੇਤਾ ਦੇ ਢੇਰ ਦਾ ਧਰਤੀ ਦਾ ਹਿੱਸਾ, ਪਰ ਉਹ ਕਣ ਅਖਵਾਉਂਦਾ। ਇਵੇਂ ਹੀ ਇਹ ਆਤਮਾ ਉਸ ਪਰਿਪੂਰਨ ਪ੍ਰਮਾਤਮਾ ਨਾਲੋਂ ਵਿਛੜ ਤੇ ਗਈ। ਜਿੰਨਾ ਚਿਰ ਤੇ ਵਿਛੜੀ ਹੈ, ਜੇ ਤੇ ਮਨੁੱਖਾ ਜਨਮ ਵਿੱਚ ਹੈ ਤੇ ਫਿਰ ਮਨੁੱਖ ਅਖਵਾ ਰਹੀ ਹੈ, ਇਸਤਰੀ ਜਾਮੇ ਵਿੱਚ ਹੈ ਇਸਤਰੀ ਅਖਵਾ ਰਹੀ ਹੈ, ਜੇ ਕਿਸੇ ਹੋਰ ਜੂਨ ਵਿੱਚ ਹੈ ਤੇ ਉਹਨੂੰ ਉਸ ਨਾਂ ਨਾਲ ਸੰਬੋਧਨ ਕੀਤਾ ਜਾ ਰਿਹਾ, ਪਰ ਆਤਮਾ ਅੰਦਰ ਉਹੀ ਹੈ ਜਿਹੜੇ ਪਰਮਾਤਮਾ ਤੋਂ ਵਿਛੜ ਚੁੱਕੀ ਹੈ। ਤੇ ਇਹ ਇਵੇਂ ਹੈ ਜਿਵੇਂ ਹਨੇਰੀ ਆਉਂਦੀ ਹੈ, ਧੂੜ ਅਸਮਾਨ ਨੂੰ ਚੜ੍ਹ ਜਾਂਦੀ ਹੈ, ਤੇ ਉਹ ਭਾਵੇਂ ਮਹੀਨਾ ਅਸਮਾਨ ਤੇ ਉੱਡਦੀ ਰਵੇ, ਸਾਲ ਉੱਡਦੀ ਰਵੇ, ਕਈ ਵਰ੍ਹੇ ਧਰਤੀ ਤੋਂ ਉੱਡ ਕੇ ਉਹ ਧੂੜ ਅਸਮਾਨ ਵਿੱਚ ਉੱਡਦੀ ਰਵੇ, ਪਰ ਓੜਕ ਨੂੰ ਉਹਦਾ ਟਿਕਾਣਾ, ਉਹਦਾ ਮੂਲ, ਉਹਦਾ ਜਿਹੜਾ ਅਸਲੀ ਅਸਥਾਨ ਹੈ ਉਹ ਧਰਤੀ ਹੈ। ਜਦੋਂ ਹਵਾ ਬੰਦ ਹੋ ਗਈ, ਬਿਲਕੁਲ ਟਿਕਾ ਬਣ ਗਿਆ, ਉਹ ਜਿਹੜੀ ਧੂੜ ਦੇ ਕਣ ਅਸਮਾਨ ਵਿੱਚ ਉੱਡਦੇ ਪਏ ਨੇ, ਉਹਨਾਂ ਧਰਤੀ ਤੇ ਆਣ ਕੇ ਟਿਕ ਜਾਣਾ ਤੇ ਉਹਨਾਂ ਦਾ ਆਪਣਾ ਮੂਲ ਹੈ, ਉੱਥੇ ਆਣ ਕੇ ਟਿਕਾ ਬਣਨਾ। ਅਸਮਾਨ ਵਿੱਚ ਕਈ ਵਰ੍ਹੇ ਉੱਡਣ ਦੇ ਬਾਵਜੂਦ ਵੀ ਟਿਕਾ ਨਹੀਂ ਬਣਦਾ। ਇਵੇਂ ਹੀ ਆਪਾਂ ਗੁਰਮੁਖੋ ਵਿਛੜ ਤੇ ਗਏ ਹਾਂ ਮਾੜੇ ਕਰਮਾਂ ਕਰਕੇ ਪਰਮੇਸ਼ਰ ਤੋਂ। ਕਿਸੇ ਜੂਨ ਵਿੱਚ ਤੁਰੇ ਫਿਰੀਏ, ਕਿਸੇ ਜੂਨ ਵਿੱਚ ਤੁਰੇ ਫਿਰੀਏ, ਉਸ ਧਰਤੀ ਤੋਂ ਉੱਡੀ ਹੋਈ ਧੂੜ ਵਾਂਗ ਟਿਕਾ ਉਦੋਂ ਹੀ ਬਣਨਾ ਜਦੋਂ ਇਹ ਆਤਮਾ ਪਰਮਾਤਮਾ ਵਿੱਚ ਲੀਨ ਹੋ ਗਈ। ਉਦੋਂ ਤੱਕ ਤੇ ਭਟਕਣਾ ਹੀ ਆ। ਮੁਆਫ ਕਰਨਾ, ਮੇਰੇ ਸਮੇਤ ਆਪਾਂ ਸਾਰੇ ਇਸ ਧਰਤੀ ਤੇ ਇਸ ਵੇਲੇ ਗੁਰਦੁਆਰਾ ਸਾਹਿਬ ਬੈਠੇ, ਜਿੰਨੇ ਵੀ ਇਸ ਧਰਤੀ ਤੇ ਹੀ ਆ, ਇਸ ਧਰਤੀ ਤੇ ਬੈਠੇ ਆ ਨਾ, ਤੇ ਵਾਟ ਤੇ ਰਹਿ ਹੀ ਗਈ ਨਾ, ਭਾਵੇਂ ਮਨੁੱਖਾ ਜਨਮ ਆਪਾਂ ਨੂੰ ਮਿਲਿਆ, ਪਰ ਕਿਧਰੇ ਨਾ ਕਿਧਰੇ, ਕਿਧਰੇ ਨਾ ਕਿਧਰੇ ਥੋੜੀ ਵਾਟ ਰਹਿ ਗਈ, ਭਾਵੇਂ ਬਹੁਤੀ ਰਹਿ ਗਈ। ਹੁਣ ਅਸੀਂ ਅੰਮ੍ਰਿਤਸਰੋਂ ਆਏ ਹਾਂ, ਇੱਥੋਂ ਤੱਕ ਕਿੰਨੇ ਕਿਲੋਮੀਟਰ ਪੈਂਡਾ ਤੈਅ ਕਰ ਲਿਆ, ਪਰ ਵਾਟ ਅੱਗੇ ਹੋਰ ਹੈ। ਇਵੇਂ ਇਸ ਆਤਮਾ ਨੇ ਮੰਨ ਲਓ ਵੀ ਪਰਮਾਤਮਾ ਆਉਣਾ, ਉਹਨੂੰ ਸੌ ਕਿਲੋਮੀਟਰ ਦਾ ਸਫ਼ਰ ਮੰਨ ਲਓ ਵੀ ਸੌ ਕਿਲੋਮੀਟਰ ਦਾ ਸਫ਼ਰ ਹੈ, ਤੇ ਕਿਸੇ ਨੇ ਵੀਹ ਕਰ ਲਿਆ, ਕਿਸੇ ਨੇ ਪੰਜਾਹ ਕਰ ਲਿਆ, ਕਿਸੇ ਨੇ ਅੱਸੀ ਕਰ ਲਿਆ, ਨੱਬੇ ਵੀ ਕਰ ਲਿਆ, ਨੜਿਨਵੇਂ ਵੀ ਕਰ ਲਿਆ, ਪਰ ਇੱਕ ਕਿਲੋਮੀਟਰ ਦਾ ਸਫ਼ਰ ਰਹਿ ਤੇ ਗਿਆ ਨਾ, ਸਾਰਾ ਤੈਅ ਨਹੀਂ ਹੋਇਆ। ਇਵੇਂ ਹੀ ਹੈ ਹੁਣ ਆਪਾਂ ਬੈਠੇ ਹਾਂ, ਕਿਸੇ ਦੀ ਅਵਸਥਾ ਇਵੇਂ ਹੀ ਆ ਵੀ ਉਹ ਅੱਸੀ ਕਿਲੋਮੀਟਰ ਕਰ ਚੁੱਕਾ ਪੈਂਡਾ ਤੈਅ, ਕੋਈ ਪੰਜਾਹ ਵਾਲਾ ਵੀ ਆ, ਕੋਈ ਮੇਰੇ ਵਰਗਾ ਹਾਲੇ ਦਸਾਂ ਕਿਲੋਮੀਟਰ ਵਾਲਾ ਹੀ ਆ, ਕੋਈ ਨੜਿਨਵੇਂ ਵਾਲਾ ਵੀ ਹੈ, ਪਰ ਹਾਲੇ ਮੰਜ਼ਿਲ ਨਹੀਂ ਮਿਲੀ ਹੈਗੀ, ਹਾਲੇ ਮੰਜ਼ਿਲ ਮਿਲੀ ਨਹੀਂ ਹੈਗੀ, ਹਾਲੇ ਸਫ਼ਰ ਤੇ ਹੀ ਆ। ਆਪਾਂ ਮਨੁੱਖਾ ਜਨਮ ਦੇ ਵਿੱਚ ਵੀ ਇਸ ਧਰਤੀ ਤੇ ਬੈਠੇ ਆ ਨਾ, ਤੇ ਇਹ ਦਾਅਵਾ ਨਾ ਕਰੀਏ ਵੀ ਅਸੀਂ ਰੱਬ ਹੋ ਗਏ, ਹਾਲੇ ਸਫ਼ਰ ਤੇ ਆ। ਠੀਕ ਆ, ਕਿਸੇ ਨੇ ਮੰਜ਼ਿਲ ਵੱਧ ਤੈਅ ਕਰ ਲਈ, ਕਿਸੇ ਨੇ ਮੰਜ਼ਿਲ ਘੱਟ ਤੈਅ ਕਰ ਲਈ, ਪਰ ਹੈ ਤੇ ਸਫ਼ਰ ਦੇ ਵਿੱਚ ਹੀ ਆ। ਇਹ ਸਫ਼ਰ ਉਦੋਂ ਮੁੱਕਣਾ, ਮੰਜ਼ਿਲ ਉਦੋਂ ਮਿਲਣੀ ਹੈ ਜਦੋਂ ਇਹ ਆਤਮਾ ਪਰਮਾਤਮਾ ਵਿੱਚ ਲਿਵ ਲੀਨ ਹੋਣੀ ਹੈ। ਸੱਚੇ ਪਾਤਸ਼ਾਹ ਜੀ ਨੇ ਜਦੋਂ ਦਰਸਾਇਆ ਕਿ ਉਹ ਪਰਮੇਸ਼ਰ ਕਿਵੇਂ ਦਾ, ਉਹ ਸਾਰਿਆਂ ਨੂੰ ਪੈਦਾ ਕਰਨ ਵਾਲਾ, ਪਾਲਣਾ ਕਰਨ ਵਾਲਾ ਤੇ ਉਹਨਾਂ ਦਾ ਨਾਸ ਵੀ ਕਰਨ ਵਾਲਾ। ਉਹ ਗੱਲ ਵੱਖਰੀ ਹੈ, ਕੁਝ ਧਰਮਾਂ ਦੇ ਲੋਕਾਂ ਨੇ ਹੋਰ ਰੱਬ ਖੜੇ ਕਰ ਲਏ, ਫਿਰ ਉਹਨਾਂ ਦੀ ਪੂਜਾ ਸ਼ੁਰੂ ਕਰ ਦਿੱਤੀ ਵੀ ਪੈਦਾ ਕਰਨ ਵਾਲਾ ਕੋਈ ਰੱਬ ਹੋਰ ਹੈ, ਪਾਲਣਾ ਕਰਨ ਵਾਲਾ ਕੋਈ ਰੱਬ ਹੋਰ ਹੈ ਤੇ ਨਾਸ਼ ਕਰਨ ਵਾਲਾ ਕੋਈ ਰੱਬ ਹੋਰ ਹੈ। ਫਿਰ ਤੇ ਰੱਬ ਹੀ ਬੜੇ ਹੋ ਗਏ ਜੀ। ਫਿਰ ਤੇ ਜੇ ਇੱਕ ਰੱਬ ਖੁਸ਼ ਨਾ ਹੋਇਆ ਬੰਦਗੀ ਕਰਕੇ ਤੇ ਬੜੀ ਵਧੀਆ ਆਪਸ਼ਨ ਹੈ, ਆਪਾਂ ਦੂਸਰੇ ਰੱਬ ਨੂੰ ਖੁਸ਼ ਕਰ ਸਕਦੇ ਹਾਂ। ਦੂਸਰਾ ਰੱਬ ਬੰਦਗੀ ਕਰਕੇ, ਸਿਮਰਨ ਕਰਕੇ ਖੁਸ਼ ਨਾ ਹੋਇਆ, ਆਪਾਂ ਕਹਾਂਗੇ ਵੀ ਨਹੀਂ ਖੁਸ਼ ਹੁੰਦਾ ਤੇ ਨਾ ਸਹੀ, ਆਪਾਂ ਤੀਸਰੇ ਰੱਬ ਨੂੰ ਖੁਸ਼ ਕਰ ਲਵਾਂਗੇ। ਪਰ ਗੁਰਸਿੱਖੀ ਵਿੱਚ, ਸਿੱਖ ਧਰਮ ਵਿੱਚ ਇੰਜ ਨਹੀਂ। ਸੱਚੇ ਪਾਤਸ਼ਾਹ ਜੀ ਕਹਿੰਦੇ ਪਰਮੇਸ਼ਰ ਇੱਕ ਹੈ, ਤਿਸ ਕਾ ਸਰੀਕ ਕੋ ਨਹੀਂ ਨਾ ਕੋ ਕੰਟਕ ਵੈਰਾਈ।
ਨਾ ਉਹਦਾ ਕੋਈ ਸ਼ਰੀਕ ਹੈ ਜਿਹੜਾ ਕੰਡੇ ਵਾਂਗੂ ਚੁੱਭਦਾ ਹੋਵੇ, ਉਹ ਹੈ ਹੀ ਇੱਕ ਹੈ। ਤੇ ਜਦੋਂ ਉਹ ਹੈ ਹੀ ਇੱਕ ਹੈ, ਉਹਨੂੰ ਰਿਝਾਉਣਾ ਪੈਣਾ, ਉਹਨੂੰ ਖੁਸ਼ ਕਰਨਾ ਪੈਣਾ, ਤੇ ਖੁਸ਼ ਕਰਨ ਦਾ ਸਾਧਨ ਸੇਵਾ ਤੇ ਸਿਮਰਨ ਹੈ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦੇ ਸ਼ਹੀਦੀ ਗੁਰਪੁਰਬ ਦੇ ਸ਼ਹੀਦੀ ਨਗਰ ਕੀਰਤਨ ਵਿੱਚ ਆਪਾਂ ਸ਼ਮੂਲੀਅਤ ਕਰ ਰਹੇ ਹਾਂ। ਸਤਿਗੁਰੂ ਜੀ ਨੇ ਬਹੁਤ ਜ਼ੋਰ ਦਿੱਤਾ ਇਸ ਕੰਮ ਤੇ ਵੀ ਤੂੰ ਬੰਦਗੀ ਕਰ ਮਨੁੱਖ, ਸਿਮਰਨ ਕਰ, ਉਸ ਦੀ ਯਾਦ ਵਿੱਚ ਜੁੜ। ਉਸ ਦੀ ਯਾਦ ਵਿੱਚ ਜੁੜੇ ਤੋਂ ਬਿਨਾਂ ਤੇਰਾ ਪਾਰ ਉਤਾਰਾ ਨਹੀਂ ਆਉਣਾ, ਤੈਨੂੰ ਮੰਜ਼ਿਲ ਨਹੀਂ ਮਿਲਣੀ, ਸਫ਼ਰ ਤੇ ਹੀ ਰਹਿਣਾ ਤੂੰ। ਪਹਿਲਾਂ ਤੇ ਪਤਾ ਨਹੀਂ ਤੂੰ ਸਫ਼ਰ ਕਿੰਨਾ ਕੁ ਕਰ ਲਾਇਆ, ਤੇ ਰਹਿੰਦਾ ਸਫ਼ਰ ਵੀ ਮੁੱਕਣਾ ਨਹੀਂ, ਤੂੰ ਸਫ਼ਰ ਤੇ ਹੀ ਰਹਿਣਾ। ਤੇ ਜਦੋਂ ਤੱਕ ਮੰਜ਼ਿਲ ਨਹੀਂ ਮਿਲਦੀ ਟਿਕਾ ਨਹੀਂ ਬਣਦਾ। ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਬੜੀਆਂ ਉਦਾਹਰਨਾਂ ਜੀ। ਆਪਾਂ ਜਦੋਂ ਸੰਗਰਾਂਦ ਦਾ ਦਿਹਾੜਾ ਹੁੰਦਾ ਜੀ, ਸੰਗਰਾਂਦ ਦੇ ਹੁਕਮਨਾਮਾ ਸਾਹਿਬ ਜੀ ਦੀ ਆਪਾਂ ਵਿਆਖਿਆ ਸਰਵਣ ਕਰਦੇ ਹਾਂ, ਤੇ ਮਾਝ ਮਹੱਲਾ ਪੰਜਵਾਂ ਦੀ ਜਦੋਂ ਆਰੰਭਤਾ ਕੀਤੀ ਧੰਨ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ, ਸਤਿਗੁਰੂ ਜੀ ਨੇ ਜ਼ਿਕਰ ਕੀਤਾ ਉੱਥੇ ਵੀ ਆਰੰਭ ਇੱਥੋਂ ਹੀ ਕੀਤਾ ਵੀ ਬੰਦਗੀ ਪਹਿਲੋਂ ਬਾਅਦ ਵਿੱਚ ਸ਼ੁਰੂ ਕਰ, ਪਹਿਲੋਂ ਅੰਦਰ ਇਹ ਅਹਿਸਾਸ ਕਰ ਕੇ ਕਿਰਤ ਕਰਮ ਕੇ ਵਿਛੜੇ, ਵੀ ਵਿਛੜੇ ਆ ਤੇਰੇ ਤੋਂ। ਜਦੋਂ ਤੱਕ ਇਹ ਅਹਿਸਾਸ ਹੀ ਨਹੀਂ ਵੀ ਵਿਛੜ ਗਏ ਆ ਪਰਮੇਸ਼ਰ ਤੋਂ, ਵਿਛੜੇ ਆ ਰੱਬ ਤੋਂ, ਉਹਦੇ ਮਿਲਾਪ ਵਾਸਤੇ, ਉਹਨੂੰ ਮਿਲਣ ਵਾਸਤੇ ਯਤਨ ਕੀ ਕਰਾਂਗੇ। ਹੁਣ ਆਪਾਂ ਵੀ ਆ ਜੀ, ਜੇ ਤੇ ਅੰਦਰ ਇਹ ਅਹਿਸਾਸ ਹੈ ਵੀ ਵਿਛੜ ਗਏ ਆ ਪਰਮੇਸ਼ਰ ਤੋਂ, ਅੰਮ੍ਰਿਤ ਵੇਲੇ ਤਾਂ ਹੀ ਉੱਠਾਂਗੇ ਨਾ, ਨਿਤਨੇਮ ਤਾਂ ਹੀ ਕਰਾਂਗੇ, ਗੁਰਦੁਆਰੇ ਤਾਂ ਹੀ ਆਣ ਕੇ ਬੈਠਾਂਗੇ ਨਾ, ਰੱਬ ਦਾ ਨਾਂ ਤਾਂ ਹੀ ਸੁਣਾਂਗੇ ਜਾਂ ਕੰਨਾਂ ਰਾਹੀਂ ਸਰਵਣ ਕਰਾਂਗੇ ਜਾਂ ਜੀਭ ਰਾਹੀਂ ਰਸਨਾ ਰਾਹੀਂ ਜਪਾਂਗੇ। ਪਰ ਇਹ ਅਹਿਸਾਸ ਤੇ ਹੋਵੇ ਨਾ, ਜੇ ਆਪਾਂ ਇਹ ਮੰਨੀ ਬੈਠੇ ਹਾਂ ਵੀ ਅਸੀਂ ਮਿਲ ਚੁੱਕੇ ਹਾਂ ਰੱਬ ਨੂੰ, ਤੇ ਫਿਰ ਤੇ ਮੰਜ਼ਿਲ ਮਿਲ ਗਈ, ਤੇ ਫਿਰ ਤੇ ਸਾਰੀ ਘਾਲਣਾ ਖਤਮ ਹੋ ਗਈ। ਪਰ ਨਹੀਂ, ਸਤਿਗੁਰੂ ਫਰਮਾਉਂਦੇ ਪਹਿਲੋਂ ਤੇ ਇਹ ਅਹਿਸਾਸ ਰੱਖ, ਇਸ ਧਰਤੀ ਤੇ ਵਿਚਰ, ਕੰਮ ਤੂੰ ਸਾਰੇ ਕਰਨੇ ਨੇ, ਪਰਿਵਾਰ ਵਿੱਚ ਰਹਿਣਾ, ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ, ਭੱਜਣਾ ਨਹੀਂ ਉਹਨਾਂ ਤੋਂ। ਹਰੇਕ ਜ਼ਿੰਮੇਵਾਰੀ ਜੋ ਤੇਰੀ ਗ੍ਰਸਤੀ ਜੀਵਨ ਦੀ ਹੈ ਤੂੰ ਨਿਭਾਉਣੀ ਹੈ। ਜ਼ਿੰਮੇਵਾਰੀਆਂ ਨਿਭਾਉਂਦਿਆਂ ਨਿਭਾਉਂਦਿਆਂ ਇਹ ਨਾ ਭੁੱਲ ਜਾਈਂ ਕਿ ਮੈਂ ਵਿਛੜਿਆ ਹੋਇਆ ਰੱਬ ਤੋਂ ਤੇ ਉਹਨੂੰ ਮਿਲਣਾ।
ਸੱਚੇ ਪਾਤਸ਼ਾਹ ਜੀ ਤਾਂ ਕਹਿੰਦੇ ਆ ਵੀ ਤੂੰ ਚਿੰਤਾ ਨਾ ਕਰ, ਜ਼ਿੰਮੇਵਾਰੀਆਂ ਤੇ ਨਿਭਾ, ਚਿੰਤਨ ਕਰ ਕਿਸ ਦਾ? ਜਿਸ ਤੋਂ ਤੂੰ ਵਿਛੜ ਗਿਆ। ਨਾ ਕਰ ਚਿੰਤ, ਚਿੰਤਾ ਹੈ ਕਰਤੇ, ਹਰ ਦੇਵੈ ਜਲ ਥਲ ਜੰਤਾ ਸਭ ਤੈ। ਯਾਦ ਉਹਦੀ ਵਿੱਚ ਰਹਿ, ਚਿੰਤਨ ਉਹਦੇ ਵਿੱਚ ਰਹਿ, ਸਿਮਰਤੀ ਉਸ ਦੀ ਵਿੱਚ ਰਹਿ, ਅੰਦਰ ਇਹ ਅਹਿਸਾਸ ਰੱਖ। ਰਹਿਰਾਸ ਸਾਹਿਬ ਜੀ ਦਾ ਪਾਠ ਕਰਦੇ ਆ, ਸਾਡੇ ਨਿਤਨੇਮ ਦਾ ਹਿੱਸਾ। ਤੇ ਸੱਚੇ ਪਾਤਸ਼ਾਹ ਜੀ ਕਹਿੰਦੇ ਹੁਣ ਜਿਵੇਂ ਵੀ ਸੰਕਲਪ ਕੀ ਹੈ, ਮੰਜ਼ਿਲ ਕੀ ਹੈ ਤੇਰੀ? ਮੰਜ਼ਿਲ ਇਹ ਹੈ ਭਈ ਪ੍ਰਾਪਤ ਮਾਨੁਖ ਦੇਹਰੀਆ। ਇਹ ਮੰਜ਼ਿਲ ਨਹੀਂ, ਇਹ ਤੇ ਮਿਲੀ ਆ। ਮੰਜ਼ਿਲ ਕੀ ਹੈ? ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਮੰਜ਼ਿਲ ਇਹ ਹੈ ਵੀ ਤੂੰ ਗੋਬਿੰਦ ਨੂੰ ਮਿਲਣਾ, ਇਹ ਤੇ ਵਾਰੀ ਮਿਲੀ ਹੈ ਜੀ। ਤੇ ਜੇ ਇਹ ਵਾਰੀ ਸੁੱਤਿਆਂ ਹੀ ਲੰਘ ਗਈ, ਪਤਾ ਹੀ ਨਾ ਲੱਗਾ ਅੰਮ੍ਰਿਤ ਵੇਲਾ ਕਿੱਥੇ ਲੰਘ ਗਿਆ, ਨਿਤਨੇਮ ਦਾ ਸਮਾਂ ਕਿੱਥੇ ਲੰਘ ਗਿਆ, ਗੁਰੂ ਘਰ ਗੁਰਮਤਿ ਸਮਾਗਮ ਹੈ, ਸੇਵਾ ਹੀ ਨਾ ਕੀਤੀ, ਇਹ ਸਰੀਰ ਸਫਲਾ ਹੀ ਨਾ ਕੀਤਾ, ਸੰਗਤ ਵਿੱਚ ਬੈਠ ਕੇ ਹਾਜ਼ਰੀ ਨਾ ਭਰੀ, ਪਰਮੇਸ਼ਰ ਦਾ ਨਾਮ ਸਰਵਣ ਹੀ ਨਾ ਕੀਤਾ, ਗੁਰੂ ਦਾ ਉਪਦੇਸ਼ ਹਾਸਲ ਹੀ ਨਾ ਕੀਤਾ, ਸਿੱਖਿਆ ਹਾਸਲ ਹੀ ਨਾ ਕੀਤੀ, ਇਹ ਵਾਰੀ ਤੇ ਲੰਘ ਹੀ ਜਾਣੀ ਹੈ ਜੀ। ਜਿਵੇਂ ਆਪਾਂ ਬੈਠੇ ਆ, ਜਹਾਜ਼ ਚੜ੍ਹਨਾ ਹੋਵੇ ਜੀ, ਟ੍ਰੇਨ ਫੜਨੀ ਹੋਵੇ, ਤੇ ਹੁਣ ਜਹਾਜ਼ ਕਿੰਨੇ ਆਈ ਜਾਂਦੇ ਆ, ਪਰ ਜਿਹੜਾ ਆਪਣਾ ਜਹਾਜ਼ ਆ ਆਪਾਂ ਉਹਦੀ ਵਾਰੀ ਦੀ ਉਡੀਕ ਕਰਦੇ ਆ। ਤੇ ਜਦੋਂ ਆਪਣੇ ਜਹਾਜ਼ ਦੀ ਟ੍ਰੇਨ ਦੀ ਵਾਰੀ ਆਵੇ ਤੇ ਆਪਾਂ ਰਹਿ ਜਾਈਏ ਸੁੱਤੇ ਹੀ, ਤੇ ਜਹਾਜ਼ ਚਲਿਆ ਜਾਵੇ, ਟ੍ਰੇਨ ਚਲੀ ਜਾਵੇ ਤੇ ਆਪਾਂ ਫੇਰ ਉੱਠ ਪਈਏ। ਤੇ ਜਦੋਂ ਦੂਸਰੇ ਟ੍ਰੇਨ ਜਾਂ ਜਹਾਜ਼ ਵਿੱਚ ਚੜ੍ਹਨ ਲੱਗਾਂਗੇ, ਉਹ ਕਹਿਣ ਲੱਗੇ ਨਹੀਂ, ਤੇਰੀ ਵਾਰੀ ਲੰਘ ਗਈ, ਉਹ ਤੇ ਚਲਾ ਗਿਆ। ਇਵੇਂ ਹੀ ਇਹ ਮਨੁੱਖਾ ਜਨਮ ਇੱਕ ਸਟੇਸ਼ਨ ਤੇ, ਪਲੇਟਫਾਰਮ ਤੇ, ਏਅਰਪੋਰਟ ਤੇ ਬੈਠੇ ਹਾਂ ਆਪਾਂ, ਉਡੀਕ ਕਰ ਰਹੇ ਹਾਂ ਉਸ ਪਰਮੇਸ਼ਰ ਨੂੰ ਮਿਲਣ ਦੀ, ਤੇ ਫਿਰ ਜਾਗਦੇ ਰਹਿਣਾ ਪੈਣਾ। ਇਹ ਨਾ ਭੁੱਲੀਏ ਕਿ ਇਹ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇਹ ਵਾਰੀ ਮਿਲੀ ਹੈ, ਇਹ ਵਾਰੀ ਸਫਲੀ ਕਿਵੇਂ ਹੋਣੀ ਹੈ? ਉਹ ਹੈ ਪਰਮੇਸ਼ਰ ਦਾ ਨਾਮ ਜਪ ਕੇ। ਸੱਚੇ ਪਾਤਸ਼ਾਹ ਮਹਾਰਾਜ ਜੀ ਬਖਸ਼ਿਸ਼ ਕਰਦੇ, ਪਰਿਪੂਰਨ ਪਰਮਾਤਮਾ ਇੱਕ ਹੈ, ਓੰਕਾਰ ਜੋ ਸਾਰਿਆਂ ਦਾ ਪ੍ਰਕਾਸ਼ਕ ਹੈ। ਹੁਣ ਸਵਾਲ ਪੈਦਾ ਤੇ ਹੁੰਦਾ ਨਾ ਵੀ ਹੈ ਵੀ ਇੱਕ ਹੈ, ਖੁਸ਼ ਵੀ ਉਹਨੂੰ ਹੀ ਕਰਨਾ, ਰਿਝਾਉਣਾ ਵੀ ਉਹਨੂੰ ਹੀ ਆ, ਮਿਲਣਾ ਵੀ ਉਹਨੂੰ ਹੀ ਆ, ਤੇ ਫਿਰ ਕੋਈ ਵੱਡਾ ਹੀ ਸਾਧਨ ਹੋਵੇ ਨਾ ਤੇ ਫੇਰ ਹੀ ਆ ਨਾ ਵੀ ਜੇ ਤੇ ਹੋਰ ਰੱਬ ਹੋਣ ਤੇ ਇੱਕ ਰੁੱਸਿਆ ਰਵੇ ਤੇ ਮਨੁੱਖ ਦੂਜੇ ਨੂੰ ਮਨਾ ਲੇ, ਦੂਜਾ ਰੁੱਸਿਆ ਰਵੇ ਤੀਜੇ ਨੂੰ ਮਨਾ ਲੇ, ਹੈ ਉਹ ਇੱਕੋ ਹੀ ਹੈ।
ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਫਿਰ ਸਾਧਨ ਦਿੱਤਾ ਵੀ ਹੈ ਉਹ ਇੱਕ, ਉਸੇ ਨੂੰ ਰਿਝਾਉਣਾ ਪੈਣਾ, ਉਸੇ ਨੂੰ ਤੂੰ ਮਿਲਣਾ। ਉਹ ਸਾਧਨ ਹੈ ਸਤਿਗੁਰ ਪ੍ਰਸਾਦ। ਸੱਚੇ ਗੁਰੂ ਦੀ ਪ੍ਰਸਾਦ ਕਹੀਏ, ਕਿਰਪਾ ਦੁਆਰਾ ਪਰਮੇਸ਼ਰ ਮਿਲਣਾ। ਪਹਿਲੋਂ ਤੇ ਇਹ ਵੀ ਤੂੰ ਸਤਿਗੁਰ ਗੁਰੂ ਵਾਲਾ ਬਣ, ਫਿਰ ਗੁਰੂ ਨੇ ਜੋ ਉਪਦੇਸ਼ ਦਿੱਤਾ ਉਸ ਦੀ ਸਿੱਖਿਆ ਤੇ ਚੱਲ, ਤੇ ਜਦੋਂ ਗੁਰੂ ਦੀ ਪ੍ਰਸਾਦ ਵਰਤੇਗੀ ਨਾ, ਤੈਨੂੰ ਇੱਕ ਓੰਕਾਰ ਮਿਲ ਜਾਵੇਗਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਤਾਂ ਮਿਲਣਾ ਪਹਿਲੋਂ ਤੇ ਗੁਰੂ ਵੀ ਤੇਰਾ ਇੱਕ ਹੋਵੇ, ਫਿਰ ਸਮਰੱਥ ਹੋਵੇ। ਇਹ ਨਾ ਹੋਵੇ ਵੀ ਤੂੰ ਆਪਣੇ ਵਰਗੇ ਹੀ ਵਿਸ਼ੇ ਵਿਕਾਰਾਂ ਵਿੱਚ ਲਿਬੜੇ ਤਿਬੜੇ ਕਿਸੇ ਦੇਹਧਾਰੀ ਦੇ ਅੱਗੇ ਡਿੱਗਾ ਰਵੇ, ਤੇ ਫਿਰ ਇੱਕ ਓੰਕਾਰ ਕਿੱਥੋਂ ਮਿਲਣਾ ਤੈਨੂੰ? ਸਤਿਗੁਰ ਪ੍ਰਸਾਦ ਸੱਚੇ ਗੁਰੂ ਦੀ ਕਿਰਪਾ ਦੁਆਰਾ ਉਹ ਪ੍ਰਾਪਤ ਹੁੰਦਾ ਹੈ। ਸ਼ਲੋਕ ਮਹੱਲਾ ਨਾਵਾਂ। ਮਹੱਲਾ ਦਾ ਅੱਖਰੀ ਅਰਥ ਹੈ ਘਰ, ਮਹੱਲ, ਜਿਸ ਦੇ ਦੁਆਰਾ ਇਹ ਬਾਣੀ ਆਈ ਹੈ। ਸ਼ਲੋਕ ਜੋ ਸਵੈ ਲੋਕ ਦੀ ਪ੍ਰਾਪਤੀ ਕਰਵਾਉਣ ਵਾਲਾ। ਨਾਵਾਂ ਭਾਵ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਪਾਵਨ ਪਵਿੱਤਰ ਰਸਨਾ ਦੁਆਰਾ ਇਹ ਸ਼ਲੋਕ ਉਚਾਰਨ ਕੀਤੇ ਹਨ। ਗੁਣ ਗੋਬਿੰਦ ਗਾਇਓ ਨਹੀਂ, ਜਨਮ ਅਕਾਰਥ ਕੀਨ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਉਸੇ ਹੀ ਸੰਕਲਪ ਤੇ ਲਿਆ ਕਰਕੇ ਖੜਾ ਕਰ ਦਿੱਤਾ, ਜਿਹੜਾ ਰਹਿਰਾਸ ਸਾਹਿਬ ਜੀ ਦੇ ਵਿੱਚ ਸੋਦਰ ਵਿੱਚ ਆਪਾਂ ਪੜ੍ਹਦੇ ਹਾਂ, ਭਈ ਪ੍ਰਾਪਤ ਮਾਨੁਖ ਦੇਹੁਰੀਆ। ਵੀ ਵਾਰੀ ਮਿਲੀ ਪਰ ਤੂੰ ਗੁਣ ਗੋਬਿੰਦ ਗਾਇਓ ਨਹੀਂ, ਉਸ ਪਰਮੇਸ਼ਰ ਨੂੰ ਯਾਦ ਹੀ ਨਹੀਂ ਕੀਤਾ, ਧਿਆਇਆ ਹੀ ਨਹੀਂ। ਤੇ ਜਦੋਂ ਧਿਆਇਆ ਹੀ ਨਹੀਂ, ਉਹਦਾ ਸਿਮਰਨ ਨਹੀਂ ਕੀਤਾ, ਤੇ ਫਿਰ ਕੀ ਹੋਇਆ? ਜਨਮ ਅਕਾਰਥ ਕੀਨ, ਇਹ ਤੇਰਾ ਜਿਹੜਾ ਜਨਮ ਸੀ ਨਾ, ਇਹ ਵਿਅਰਥਾ ਚਲਾ ਗਿਆ। ਸੱਚੇ ਪਾਤਸ਼ਾਹ ਜੀ ਕਹਿੰਦੇ ਜੇ ਵਿਅਰਥ ਨਹੀਂ ਜਾਣ ਦੇਣਾ, ਜੇ ਇਹਨੂੰ ਸਫਲਾ ਕਰਨਾ ਨਾ, ਤੇ ਇੱਕ ਕੰਮ ਕਰ ਲੈ, ਕਹੋ ਨਾਨਕ ਹਰ ਭਜ ਮਨਾ। ਉਸ ਪਰਮੇਸ਼ਰ ਨੂੰ ਭਜ ਤੋਂ ਕਹੀਏ ਸਿਮਰਨ ਕਰ, ਉਹਨੂੰ ਯਾਦ ਕਰ। ਤੇ ਕਿਵੇਂ ਕਰ? ਜਿਹ ਬਿਧ ਜਲ ਕਉ ਮੀਨ। ਇੰਨੀ ਪ੍ਰੀਤ ਗੂੜ੍ਹੀ ਹੋਵੇ ਤੇਰੀ, ਇੰਨੀ ਡੂੰਘੀ ਪ੍ਰੀਤ ਹੋਵੇ। ਮੱਛੀ ਦੀ ਉਦਾਹਰਨ ਦਿੱਤੀ ਹੈ, ਮੀਨ ਕਹੀਏ ਮੱਛੀ। ਮੱਛੀ ਹੈ ਨਾ ਜੀ, ਪਾਣੀ ਵਿੱਚ ਕਿਵੇਂ ਅਠਖੇਲੀਆਂ ਕਰਦੀ ਹੈ, ਕਿਵੇਂ ਉੱਪਰ ਥੱਲੇ ਪਾਣੀ ਵਿੱਚ ਉਹ ਚੱਲਦੀ ਹੈ, ਪਰ ਪਾਣੀ ਤੋਂ ਬਾਹਰ ਕੱਢ ਦਓ, ਉਹ ਤੜਫ ਤੜਫ ਕੇ ਪ੍ਰਾਣ ਦੇ ਦਿੰਦੀ ਹੈ, ਪਰ ਪਾਣੀ ਤੋਂ ਬਿਨਾਂ ਉਹ ਰਹਿ ਨਹੀਂ ਸਕਦੀ। ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਉਦਾਹਰਨ ਦਿੱਤੀ ਮੱਛੀ ਦੀ। ਕਹਿਣ ਲੱਗੇ, ਐ ਮਨੁੱਖ, ਤੇਰੀ ਪ੍ਰੀਤ, ਤੇਰੀ ਸਾਂਝ ਉਸ ਪਰਮੇਸ਼ਰ ਨਾਲ ਇਵੇਂ ਦੀ ਹੋਵੇ ਜਿਵੇਂ ਜਲ ਕਉ ਮੀਨ, ਜਿਵੇਂ ਮੱਛੀ ਦੀ ਪਾਣੀ ਨਾਲ ਸਾਂਝ ਹੈ, ਇਵੇਂ ਹੋਵੇ। ਤੂੰ ਅੱਜ ਨਿਤਨੇਮ ਨਹੀਂ ਨਾ ਹੋਇਆ, ਤੈਨੂੰ ਇੰਜ ਮਹਿਸੂਸ ਹੋਵੇ ਮੇਰੇ ਪ੍ਰਾਣ ਨਿਕਲ ਚੱਲੇ। ਨਹੀਂ ਸੇਵਾ ਕਰ ਸਕਿਆ ਤੂੰ, ਨਹੀਂ ਗੁਰਮਤਿ ਸਮਾਗਮ ਵਿੱਚ ਪਹੁੰਚ ਸਕਿਆ, ਨਹੀਂ ਨਿਤਨੇਮ ਹੋਇਆ, ਤੈਨੂੰ ਮਹਿਸੂਸ ਹੋਵੇ ਮੇਰੀ ਸਾਹ ਨਿਕਲ ਚੱਲੇ। ਕਹੋ ਨਾਨਕ ਹਰ ਭਜ ਮਨਾ। ਵੀਰ ਮੇਰੇ ਸਿਰ ਤੇ ਨਾ ਕਰ ਮੇਰਾ ਵੀਰ, ਨਹੀਂ ਰੱਖ ਦੇ ਮੇਰਾ। ਕਹੋ ਨਾਨਕ ਹਰ ਭਜ ਮਨਾ, ਜਿਹ ਬਿਧ ਜਲ ਕਉ ਮੀਨ। ਅੱਗੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਬਖਸ਼ਿਸ਼ ਕਰਦੇ ਹਨ, ਵਿਖਿਅਨ ਸਿਉ ਕਾਹੇ ਰਚਿਓ, ਨਿਮਖ ਨਾ ਹੋਏ ਉਦਾਸ। ਸਾਰੀ ਉਮਰ ਵਿਸ਼ਿਆਂ ਵਿੱਚ ਹੀ ਖਚਤ ਰਿਹਾ, ਯਾਦ ਹੀ ਨਾ ਆਈ ਉਸ ਪਰਮੇਸ਼ਰ ਦੀ, ਤੂੰ ਉਦਾਸ ਨਹੀਂ ਹੋਇਆ ਇਹਨਾਂ ਵੱਲੋਂ ਭੋਗ ਭੋਗ ਕੇ। ਕਹੋ ਨਾਨਕ ਹਰ ਭਜ ਮਨਾ, ਪਰੈ ਨ ਜਮ ਕੀ ਫਾਸ। ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਐ, ਤੂੰ ਉਸ ਪਰਮੇਸ਼ਰ ਨੂੰ ਭਜ, ਯਾਦ ਕਰ, ਹੇ ਮੇਰੇ ਮਨ, ਉਸ ਪਰਮੇਸ਼ਰ ਨੂੰ ਯਾਦ ਕਰ, ਪਰੈ ਨਾ ਜਮ ਕੀ ਫਾਸ। ਜੇ ਤੂੰ ਯਾਦ ਕਰੇਗਾ ਨਾ ਤੇ ਤੇਰੇ ਗਲ ਦੇ ਵਿੱਚ ਜਮਾਂ ਦੀਆਂ ਫਾਹੀਆਂ ਨਹੀਂ ਪੈਣਗੀਆਂ, ਜਨਮਾਂ ਜਨਮਾਂਤਰਾਂ ਦੇ ਗੇੜਿਆਂ ਵਿੱਚ ਨਹੀਂ ਪਵੇਂਗਾ। ਤੇ ਜੇ ਤੂੰ ਉਹਨੂੰ ਯਾਦ ਨਾ ਨਾ ਕੀਤਾ ਤੇ ਤੇ ਫਿਰ ਤੇਰੇ ਗਲ ਵਿੱਚ ਜਮਾਂ ਦੀਆਂ ਫਾਹੀਆਂ ਪੈਣਗੀਆਂ, ਤੂੰ ਇਸ ਜਨਮ ਤੋਂ ਫਿਰ ਅਗਲੀ ਯਾਤਰਾ ਤੇ ਚਲਾ ਜਾਵੇਂਗਾ। ਤਰਨਾ ਪੋਏ ਹੀ ਗਇਓ, ਲਿਓ ਜਰਾ ਤਨ ਜੀਤ। ਸਤਿਗੁਰੂ ਜੀ ਬਖਸ਼ਿਸ਼ ਕਰਦੇ, ਤਰਨਾਪੋ ਜਵਾਨੀ ਤੇਰੀ ਐਵੇਂ ਹੀ ਚਲੀ ਗਈ ਬਿਨਾਂ ਰੱਬ ਨੂੰ ਯਾਦ ਕੀਤਿਆਂ। ਤੇ ਯਰਾ, ਯਰਾ ਤੋਂ ਭਾਵ ਬੁਢੇਪੇ ਨੇ ਜਿੱਤ ਲਿਆ ਤੇਰਾ ਤਨ, ਭਾਵ ਜਵਾਨੀ ਚਲੀ ਗਈ, ਬੁਢੇਪਾ ਆ ਗਿਆ। ਕਹੋ ਨਾਨਕ ਭਜ ਹਰ ਮਨਾ, ਔਦ ਜਾਤ ਹੈ ਬੀਤ। ਸੱਚੇ ਪਾਤਸ਼ਾਹ ਜੀ ਬਖਸ਼ਿਸ਼ ਕਰਦੇ ਆ, ਹੇ ਮੇਰੇ ਮਨ, ਐ ਮਨੁੱਖ, ਉਸ ਪਰਮੇਸ਼ਰ ਨੂੰ ਯਾਦ ਕਰ, ਤੇਰੀ ਉਮਰਾਂ ਬੀਤਦੀ ਯਾਦ ਰਹੀ ਹੈ। ਪਵੇਸਲਾ ਨਾ ਹੋ, ਹਰ ਘੜੀ, ਹਰ ਪਲ, ਹਰ ਸਾਹ ਤੇਰਾ ਉਸ ਦੀ ਯਾਦ ਵਿੱਚ ਬਤੀਤ ਹੋਵੇ। ਤਰਨਾ ਪੋਇਓ ਹੀ ਗਇਓ, ਲਿਓ ਜਰਾ ਤਨ ਜੀਤ। ਕਹੋ ਨਾਨਕ ਭਜ ਹਰ ਮਨਾ, ਔਦ ਜਾਤ ਹੈ ਬੀਤ। ਅੱਜ ਦੀ ਸਮੇਂ ਦੀ ਸਮਾਪਤੀ ਹੈ, ਇੱਥੇ ਹੀ ਸਮਾਪਤੀ ਹੈ। ਇੱਥੋਂ ਕੱਲ੍ਹ ਜਿਹੜਾ ਪੜਾਅ ਅਗਲੀ ਵਿਆਖਿਆ ਆਪਾਂ ਉੱਥੋਂ ਆਰੰਭ ਕਰਾਂਗੇ। ਭੁੱਲਾਂ ਚੁੱਕਾਂ ਦੀ ਖਿਮਾ, ਸਮੂਹ ਸੰਗਤ ਦਾ, ਸਮੂਹ ਪ੍ਰਬੰਧਕ ਜਨਾਂ ਦਾ ਕੋਟਾਨ ਕੋਟ ਧੰਨਵਾਦ, ਸ਼ੁਕਰਾਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ।